ਬਾਕੀ ਦੇਖਣ ਵਾਲੇ ਦੀ ਅੱਖ ਚਾਹੀਦੀ ਹੈ ਤੁਹਾਡੀ ਵੀ ਕੀ ਕਹਿੰਦਾ ਹਨਾ। ਇਹ ਸੂਣਾ ਮੱਝ ਨੇ, ਥਣ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਬਾਕੀ ਕੀ ਡਿਟੇਲ ਰਹਿੰਦੀ ਹੈ ਹਨਾ, ਉਹ ਦੇਖੋ ਤੁਸੀਂ ਹਨਾ। ਲੈ ਵੀ ਮਿੱਤਰੋ, ਤੁਹਾਨੂੰ ਨਾ ਇੱਕ ਆਪਾਂ ਗਾਂ ਦਿਖਾਉਣੇ ਆ। ਗਾਂ ਥੱਲੇ ਦੀ ਦੇਖ ਲਓ, ਚੈੱਕ ਕਰ ਲਓ ਮਿੱਤਰੋ, ਬਹੁਤ ਹੀ ਜ਼ਿਆਦਾ ਘੈਂਟ। ਤੁਸੀਂ ਆਪ ਦੇਖ ਲਓ। ਲੈ ਵੀ ਇੱਕ ਮੱਝ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਗੇ, ਬੰਦੇ ਹੈਗੇ ਬਾਹਰ ਦੇ। ਤੇ ਆ ਜਾ ਵੀ ਬੰਨ੍ਹਦੇ ਕਰਾਂ ਇੱਧਰ। ਤੇ ਮੰਡੀ ਦੇ ਵਿੱਚ ਬਾਈ ਇਹ ਮੱਝ ਲੈ ਕੇ ਆਇਆ ਹੈਗਾ ਡੱਬਵਾਲੀ ਪਸ਼ੂ ਮੰਡੀ ਦੇ ਵਿੱਚ। ਉਹ ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਆਪਾਂ ਹੋਰ ਚੰਗੀ ਜਰਸੀ ਨਸਲ ਦੀ ਹਨਾ ਜੇ ਗਾਂ ਦਿਖਾਉਣੀ। ਤੇ ਬਾਈ ਜੇ ਆਪਾਂ ਆਹ ਗੱਲ ਕਰੀਏ, ਜਿਹੜੀ ਆਹ ਮੱਝ ਹੈ ਕਿੰਨਵੇਂ ਸੂਏ ਸੂਣਾ ਹੈ? ਅਡਰ ਕੁਆਲਿਟੀ ਹੈ ਨਾ, ਜੋ ਥਣ ਕਾ ਸਾਈਜ਼ ਹੈ ਉਹ ਵੀ ਬਹੁਤ ਅੱਛਾ ਲਗਾ ਹੁਆ ਹੈ। ਤੇ ਆਹ ਦੇਖੋ ਮੰਡੀ ਦੇ ਵਿੱਚ ਬਾਈ ਲੈ ਕੇ ਆਇਆ ਹੈਗਾ। ਬਈ ਤੋਰੀਂ ਮਾੜੀ ਜੀ ਕਰਾਂ, ਘੋੜੇ ਵਾਂਗੂ ਖੜੀ ਹੈ ਹਨਾ, ਬਹੁਤ ਉੱਚਾ ਕੱਦ ਕਾਠ ਹੈਗੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਦੇ ਵਿੱਚ। ਦੋਸਤੋ, ਇੱਥੋਂ ਆਪਾਂ ਰੇਟ ਦੀ ਜਾਣਕਾਰੀ ਲੈ ਕੇ ਦੇਵਾਂਗੇ, ਨੰਬਰ ਲੈ ਕੇ ਦੇਵਾਂਗੇ। ਜਿਹੜੇ ਵੀਰ ਆਪਣੇ ਚੈਨਲ ਦੇ ਉੱਤੇ ਨਵੇਂ ਆਏ ਆ, ਪੇਜ ਨੂੰ ਫੋਲੋ ਕਰ ਲਿਓ ਤੇ YouTube ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਲ ਤੇ ਕਲਿੱਕ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ, ਬਹੁਤਾ ਟਾਈਮ ਨਹੀਂ ਲੈਂਦੇ, ਜਿਹੜੇ ਇੱਥੇ ਚੰਗੇ ਚੰਗੇ ਪਸ਼ੂ ਪਹੁੰਚੇ ਹੋਏ ਆ ਆਪਾਂ ਉਸ ਨੂੰ ਦਿਖਾਵਾਂਗੇ। ਇੱਕ ਗੱਲ ਹੋਰ ਆ ਹਨਾ, ਕੋਈ ਵੀ ਪਸ਼ੂ ਲੈਣਾ ਆਪਦੀ ਤਸੱਲੀ ਤੇ ਘਰੇ ਜਾ ਕੇ ਦੋ ਟਾਈਮ ਦੀ ਚਵਾਈ ਕਰਕੇ ਹਨਾ, ਦੇਖ ਪਰਖ ਕੇ ਜਮਾ ਫੇਰ ਤੁਸੀਂ ਖਰੀਦਿਓ। ਤੇ ਆਜੋ ਫਿਰ ਦਿਖਾਉਣੇ ਆ ਅੱਜ ਦੀ ਤੁਹਾਨੂੰ ਡੱਬਵਾਲੀ। ਲੈ ਵੀ ਮਿੱਤਰੋ, ਤੁਹਾਨੂੰ ਨਾ ਇੱਕ ਆਪਾਂ ਗਾਂ ਦਿਖਾਉਣੇ ਆ। ਗਾਂ ਥੱਲੇ ਦੀ ਦੇਖ ਲਓ, ਚੈੱਕ ਕਰ ਲਓ ਮਿੱਤਰੋ, ਬਹੁਤ ਹੀ ਜ਼ਿਆਦਾ ਘੈਂਟ। ਤੁਸੀਂ ਆਪ ਦੇਖ ਲਓ, ਲੇਵਾ ਦੇਖ ਲਓ ਹਨਾ, ਕਿਸੇ ਪਾਸੋਂ ਕੋਈ ਕਮੀ ਨਹੀਂ ਹੈਗੀ। ਇਹ ਤੁਸੀਂ ਇਹ ਦੇ ਮੰਨ ਲਓ ਵੀ ਇਹੀ ਗਾਂ ਨੇ ਨਾ ਗਰਮੀ ਦੇ ਵਿੱਚ ਚੰਗਾ ਦੁੱਧ ਕੱਢਣਾ ਤੇ ਨਾਲੇ ਇਹ ਹੋਣੀ ਨਹੀਂ ਬਿਮਾਰ ਮਿੱਤਰੋ। ਇਹੋ ਜਿਹੀਆਂ ਗਾਵਾਂ ਦੀ ਲੋੜ ਪੈਣੀ ਆ ਹੁਣ ਇਦੂੰ ਗਾਹਾਂ ਗਾਹਾਂ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੀ ਡਿਟੇਲ ਰਹਿੰਦੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਤੇ ਕਿਹੜਾ ਪਿੰਡ ਆ ਬਾਈ?
ਵੀਰੇ ਕੋਰ ਸਿੰਘ ਵਾਲਾ ਪਿੰਡ ਹੈ ਜੀ ਆਪਣਾ।
ਕੋਰ ਸਿੰਘ ਵਾਲਾ।
ਹਾਂਜੀ।
ਠੀਕ ਆ। ਤੇ ਕਿੰਨਵੇਂ ਸੂਏ ਗਾਂ ਸੂਈ ਹੈ ਕਿ?
ਇਹ ਵੀਰੇ ਤੀਜੇ ਸੂਏ ਸੂਈ ਹੈ।
ਤੀਜੇ ਸੂਏ।
ਜੀ ਜੀ।
ਕਿੰਨਾ ਦੁੱਧ ਤਿਆਰ ਆ ਬਾਈ?
ਵੀਰੇ ਹੁਣ ਇਹਦੇ ਕੋਲੇ 18 ਕਿਲੋ, 9 ਕਿਲੋ, 8.5 ਕਿਲੋ, 9 ਕਿਲੋ ਟਾਈਮ ਦਾ ਕੱਢ ਦਿੰਦੀ ਹੈ, ਕਿਉਂਕਿ ਕ੍ਰਾਸ ਬਰੀਡ ਹੈ ਨਾ ਇਹਨਾਂ ਵੀ।
ਕੱਢ ਦਿੰਦੀ ਹੈ।
ਹਾਂਜੀ ਹਾਂਜੀ, 20 ਦੇ ਕਰੀਬ ਹੀ ਦੁੱਧ ਦੇਣਾ ਇਹਨੇ, ਜ਼ਿਆਦਾ ਵੀ 35 40 ਕਿਲੋ ਵਾਲਾ ਗੱਪ ਮਾਰ ਦਈਏ, ਉਹ ਕਦੇ ਕੰਮ ਨਾ ਹੀ ਕਦੇ ਕੀਤਾ ਨਾ ਹੀ ਕਰਨਾ ਆ।
ਕ੍ਰਾਸ ਬਰੀਡ ਆ, ਮੈਂ ਪਹਿਲਾਂ ਕਹਿ ਤਾ। ਹਾਂ ਠੀਕ ਹੈ, ਨਹੀਂ ਠੀਕ ਹੈ ਗੱਲ। ਤੇ ਜੇ ਹੁਣ ਰੇਟ ਦੀ ਗੱਲ ਕਰੀਏ ਹਾਂ ਨਾ ਵਾਲੇ?
ਇਹਦੀ ਮੁੱਲ ਤੇ ਆਪਾਂ 72,000 ਕਰਦੇ ਆ ਵੀਰੇ।
ਅੱਛਾ
ਸਾਡਾ ਮਨ ਆ ਵੀ 50 ਤੋਂ ਉੱਪਰ 55 ਦੇ 60 ਦੇ ਵਿੱਚ ਵਿੱਚ ਜੇ ਗਾਂ ਵਿਕ ਜੇ ਤੇ ਵਧੀਆ ਆ।
ਠੀਕ ਹੈ,
ਠੀਕ ਹੈ, ਮੈਕਸਿਮਮ ਜੇ ਲੇਵਾ ਦੇਖ ਕੇ ਲੋਕ ਕਹਿੰਦੇ ਆ ਜੀ ਅਸੀਂ ਇਹ 40 ਲੀਟਰ ਵਾਲੀ ਹੈ, ਇਹ 50 ਲੀਟਰ ਵਾਲੀ ਹੈ।
ਹਾਂ
ਸਰ ਉਹ ਆਪਣਾ ਕੰਮ ਨਹੀਂ ਹੈਗਾ, ਆਪਾਂ ਗੱਪ ਨਹੀਂ ਮਾਰਦੇ, ਜੈਨੂਅਨ ਕੰਮ ਕਰਦੇ ਆ ਜੀ ਆਪਾਂ।
ਠੀਕ ਹੈ। ਤੇ ਕਿੰਨਾ ਰੇਟ ਹੁਣ?
ਆਪਾਂ ਜੀ ਮੁੱਲ ਤੇ 72 ਕਰਦੇ ਆ ਜੀ।
ਨਾ ਹੁਣ ਫਿਕਸ ਦੱਸ ਹੀ ਦੇ ਕਿੰਨਾ,
ਫਿਕਸ ਰੇਟ ਜੀ ਆਪਾਂ 55,000 ਦੀ ਗਾਂ ਦੇ ਦਾਂਗੇ ਜੀ।
ਨੰਬਰ ਕਿੰਨਾ ਤੇਰਾ?
99787 67566।
ਠੀਕ ਆ ਵੀਰੇ, ਧੰਨਵਾਦ। ਬਣਦੇ ਬਾਈ ਨੇ ਗੱਲ ਕੀਤੀ ਹੈ ਵਜਨ ਵਾਲੀ ਮਿੱਤਰੋ ਹਨਾ। ਤੇ ਆਜੋ ਅੱਗੇ ਹੋਰ ਪਸ਼ੂ ਦਿਖਾਉਣੇ ਕੋਈ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਗਾਂ ਦਿਖਾਉਣੇ ਆ, ਉਹ ਬਾਹਲੀ ਚੰਗੀ HF pure, ਤੇ ਰੇਟ ਵੀ ਇਹਦਾ ਚੰਗਾ ਰਹਿਣਾ। ਤੇ ਬਾਈ ਤੋਰ ਦੇ ਕਰਾਂ ਇੱਧਰ ਨੂੰ। ਬਾਕੀ ਤੁਸੀਂ ਥੱਲੇ ਦੇਖੋ ਹਨਾ, ਫਿਕਸ ਲੇਵਾ ਹਨਾ, ਪੂਰਾ ਟਾਈਟ ਅਡਰ ਕੁਆਲਿਟੀ ਵਾਲੀ ਮੱਝ।
ਇਹਦਾ 1.5 ਲੱਖ ਜੀ।
ਮੱਝ ਦੇਖਣ ਵਾਲੇ ਦੀ ਅੱਖ ਚਾਹੀਦੀ ਹੈ ਤੁਹਾਡੀ ਵੀ ਕੀ ਕਹਿੰਦਾ ਹਨਾ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਬਾਕੀ ਇਧਰੋਂ ਸਾਈਡ ਪੋਜ ਦਿਖਾ ਦਈਏ ਆਪਾਂ ਹਨਾ। ਤੇ ਆਹ ਦੇਖੋ ਤੁਸੀਂ, ਥੱਲੋਂ ਨਾ ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਆਹ ਦੇਖੋ ਅਡਰ ਕੁਆਲਿਟੀ ਪੂਰੀ ਸੋਹਣੀ ਗਾਂ ਹੈਗੀ, ਸਾਰੀ ਮੰਡੀ ਨਾਲੋਂ ਵਧੀਆ ਗਾਂ ਸੋਹਣੀ। ਜੇ ਗੱਲ ਕਰੀਏ ਕੁਆਲਿਟੀ ਤੋਂ ਪੱਖੋਂ ਮਾਰ ਨਹੀਂ ਖਾਂਦੀ। ਤੇ ਆ ਜਾਓ। ਹਾਂਜੀ ਬਾਈ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੇ ਮੈਨੂੰ ਐਂ ਦੱਸ, ਕਿਹੜਾ ਪਿੰਡ ਆ ਬਾਈ ਤੇਰਾ?
ਵਿਰਕ ਕਲਾਂ ਜੀ, ਬਠਿੰਡਾ ਜ਼ਿਲ੍ਹਾ ਜੀ।
ਠੀਕ ਹੈ। ਤੇ ਗਾਂ ਕਿੰਨਵੇਂ ਸੂਏ ਸੂਈ ਆ ਬਾਈ?
ਦੂਜਾ ਸੂਆ ਜੀ, 6 ਦੰਦ ਆ ਜੀ।
6 ਦੰਦ ਮੂੰਹੋਂ, ਦੂਜਾ ਸੂਆ।
ਹਾਂ ਹਾਂਜੀ ਹਾਂਜੀ, ਦੂਜਾ ਸੂਆ।
ਕਿੰਨਾ ਦੁੱਧ ਤਿਆਰ ਆ ਸਹੀ ਸਹੀ?
ਹੁਣ 25-26 ਲੀਟਰ ਬੌਲਾ ਹੋਊਗਾ ਜੀ, ਅੱਜ ਚੌਥਾ ਦਿਨ ਹੈ।
ਚੌਥਾ ਦਿਨ ਆ ਸੂਈ ਨੂੰ।
ਹਾਂਜੀ, ਮਗਰ ਵੱਛੀ ਆ ਜੀ।
ਤੇ ਮਗਰ ਕੀ ਹੈ? ਵੱਛੀ। ਤੇ ਬਾਈ ਮੈਨੂੰ ਐਂ ਦੱਸ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ 35 ਲੀਟਰ ਜੀ ਦੀ ਗਾਰੰਟੀ ਆ ਸਾਡੀ।
35। ਠੀਕ ਹੈ, ਇਹ ਤਾਂ ਤੇਰੀ ਜਾਇਜ਼ ਜਮਾ ਸਹੀ ਗੱਲ ਹੈ ਤੇਰੀ। ਤੇ ਮੈਨੂੰ ਐਂ ਦੱਸ ਦੇ ਵੀ ਹੁਣ ਰੇਟ ਹਾਂ ਨਾਲ ਆ?
ਹਾਂ, ਬਸ ਮੰਗਦੇ ਡੇਢ, 1.25 30 ਦੀ ਧਿਆਨ ਆਈ ਆ ਸਾਡਾ ਜੀ।
ਹਾਂ ਨਾ।
ਹਾਂ ਨਾ।
ਨੰਬਰ ਬੋਲ ਦੇ ਫਿਰ ਤੇਰਾ।
ਨੰਬਰ 94636 48095 ਜੀ।
ਵਿਰਕ ਤੇਰਾ ਪਿੰਡ ਆ ਹਨਾ, ਵਿਰਕ ਵਾਲਾ।
ਹਾਂਜੀ, ਵਿਰਕ ਕਲਾਂ ਬਠਿੰਡਾ।
ਠੀਕ ਆ। ਲੈ ਵੀ ਬਾਈ ਨੇ ਨਾ ਗਾਂ ਦਾ ਆਪਾਂ ਨੂੰ ਰੇਟ ਵੀ ਦੱਸਤਾ, ਤੇ ਬਾਕੀ ਵਿਰਕ ਬਾਈ ਦਾ ਪਿੰਡ ਆ। ਤੇ ਆਜੋ ਅੱਗੇ ਹੋਰ ਦਿਖਾਉਣੇ ਆਗੇ, ਜੇ ਕਿਸੇ ਨੂੰ ਚੰਗੀ ਲੱਗੀ ਤਾਂ ਬਾਈ ਨੂੰ ਫੋਨ ਨੰਬਰ ਲਾ ਕੇ ਤੁਸੀਂ ਖਰੀਦ ਸਕਦੇ ਹੋ। ਤੁਹਾਨੂੰ ਆਪਾਂ ਇੱਕ ਮੱਝ ਦਿਖਾਉਣੇ ਹੈਗੇ, ਅੱਖਾਂ ਚਿੱਟੀਆਂ, ਮੱਥੇ ਦੇ ਵਿੱਚ ਬੱਲ। ਲੈ ਜਾ ਕਰਿਆ ਤੂੰ ਉੱਧਰ ਲੈ ਜਾ ਕਰ ਬਾਬਾ। ਤੇ ਮੱਝ ਹੈਗੀ ਆ ਥੱਲੇ ਦੀ ਪੂਰੀ ਸਾਫ਼, ਤੁਸੀਂ ਚੈੱਕ ਕਰ ਲਓ, ਹਜੇ ਸੂਣਾ ਮੱਝ ਨੇ, ਥਣ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਬਾਕੀ ਕੀ ਡਿਟੇਲ ਰਹਿੰਦੀ ਹੈ ਹਨਾ, ਉਹ ਦੇਖੋ ਤੁਸੀਂ ਹਨਾ ਵੀ ਭਾਰੀ ਵਜਨ ਦੇ ਵਿੱਚ ਪੂਰੀ ਮੱਝ ਹੈਗੀ ਤੇ ਫਿਰੋਜ਼ਪੁਰ ਏਰੀਏ ਦੀ ਮੱਝ ਹੈਗੀ, ਪੂਰਾ ਲਫਾਸ ਹੈਗਾ, ਮੱਝ ਚੰਗੀ ਹੈ, ਮੂਹਰਲੇ ਥਣ ਥੁਣ ਵੀ ਦੇਖ ਲਓ। ਤੇ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੱਲਵਾਲ ਪਿੰਡ ਜੀ।
ਮੱਲਵਾਲ ਪਿੰਡ, ਫਿਰੋਜ਼ਪੁਰ ਜ਼ਿਲ੍ਹਾ।
ਹਾਂਜੀ, ਫਿਰੋਜ਼ਪੁਰ ਜ਼ਿਲ੍ਹਾ।
ਠੀਕ ਹੈ। ਤੇ ਕੀ ਮਤਲਬ ਇਹਦਾ ਰੇਟ ਕਿੰਨਾ ਕਰਤਾ,
ਰੇਟ ਇਹਦਾ ਜੀ 1.10 ਹੈ ਜੀ। ਮੁੱਲ ਤੇ ਸਵੇਰੇ 1.20 ਕਰਦੇ, ਹੁਣ 1.10 ਦੀ ਆਨੇ ਜੀ।
ਕਿੰਨੇ ਦੀ ਦੇਵੋਗੇ? ਹਾਂ ਨਾ
ਅਸੀਂ ਤਾਂ ਕਹਿੰਦੇ 1.5 ਦੀ ਵਿਕ ਜੇ।
ਨਹੀਂ, ਉਹ ਦੱਸ ਦਿਓ ਤੁਸੀਂ ਵੀ ਕਿੰਨੇ ਦੀ ਜਮਾ ਫਿਕਸ।
95 ਦੀ ਹਾਂ ਜਾਂ ਨਾ ਦੇਵਾਂਗੇ।
95 ਦੀ ਹਾਂ ਜਾਂ ਨਾ ਕਹਿੰਦਾ ਬਾਈ, ਕਹਿੰਦਾ ਦੇਵਾਂਗੇ। ਤੇ ਬਾਕੀ ਮੱਝ ਹੈਗੀ ਹੈ ਚੰਗੀ ਭਾਈ। ਠੀਕ ਹੈ, ਨੰਬਰ ਲੈ ਕੇ ਦਿੰਨੇ ਆ ਆਪਾਂ। ਮੱਝ ਤੁਸੀਂ ਥੱਲੋਂ ਦੇਖ ਲਓ ਹਨਾ। ਆ ਜਾਓ, ਨੰਬਰ ਬੋਲਿਓ ਜੀ।
82888 06297।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਆਜੋ ਅੱਗੇ ਹੋਰ ਪਸ਼ੂ। आपको एक गाय और दिखा रहा हूँ, कोई बहुत ही अच्छी गाय, भाई से बातचीत कराते हैं। नमस्कार भाई साहब।
नमस्कार जी,
ते भाई साहब आपका नाम बताओ क्या है?
मेरा नाम बलविंदर सिंह जी,
बलविंदर सिंह। और गांव कौन सा है?
विलेज संगत खुर्द जी, बठिंडा डिस्ट्रिक्ट है।
ठीक है। और काले जे गाय है जो कितना दूध निकाल देगी?
दूध अब अपने पास 3 दिन हो गए भाई को।
ठीक है,
हाँ जी, 44 लीटर इसके रेडी है।
44 लीटर दूध।
हाँ, 44 रेडी है जी, चाहे 2 टाइम मिल्किंग करके ले लो, कोई बात नहीं।
और कौन से ब्यांत में ये ब्याई हुई है?
इस सेकंड में
और बछड़ा के बछड़ी मगर?
बछड़ा नीचे बछड़ा जी।
ठीक है।
हाँ जी,
और रेट क्या रहेगा इसका?
2 लाख 2 20 20,000 जी। हाँ जी, हाँ जी,
2,20,000 रुपया। देंगे कितने के? हाँ ना, फिक्स प्राइस
1.5 लाख की दे देंगे जी।
1.5 लाख की। ओके। और आपका नंबर बोल दे भाई साहब।
7589291821।
ठीक है। और भाई ये गाय चलाकर दिखा दो हमको।
हाँ, दिखा लेंगे।
आप देख सकते हो भाई गाय बहुत अच्छी है, अच्छी अडर क्वालिटी की गाय आपको दिखा रहा हूँ। अडर क्वालिटी है ना, जो थन का साइज है वो भी बहुत अच्छा लगा हुआ है। जितना दूध बोला है भाई ने मेरे हिसाब से तो 40 लीटर दूध निकाल देगी जाए। आगे और भी अच्छी गायें दिखाते हैं, आगे चलते हैं। ਵੀ ਮਿੱਤਰੋ ਨਾ ਤੁਹਾਨੂੰ ਆਪਾਂ ਇੱਕ ਕਾਲੇ ਰੰਗ ਦੀ ਮੱਝ ਦਿਖਾਉਣੀ, ਇੱਧਰ ਲੈ ਜਾ ਬਈ ਗਾਹਾਂ ਨੂੰ ਉਧਰ ਨੂੰ।
ਠੀਕ ਆ।
ਤੇ ਮਗਰ ਬੂਰਾ ਕੱਟਾ, ਕੱਟਾ ਕੱਟੀ ਹੈ, ਕੱਟੀ ਹੈ ਬੂਰੀ ਬਈ।
ਨਾ ਕੱਟੀ ਆ ਬੂਰੀ।
ਤੇ ਆਹ ਮੱਝ ਦਾ ਥੱਲੜਾ ਪਾਸਾ ਦੇਖ ਲਓ ਹਨਾ, ਤਾਜੀ ਸੂਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਤਾਜੇ ਪਸ਼ੂ ਦਾ ਕਿਹੜਾ ਏਖੜ ਉਖੜ ਲੱਗਿਆ ਹੁੰਦਾ।
ਸਾਫ ਸੁਥਰੀ ਮੈਂ ਆ। ਦੁੱਧ ਦੀ 15 ਕਿਲੋ ਦੀ ਗਾਰੰਟੀ ਆ, 15 ਕਿਲੋ ਦੀ ਗਾਰੰਟੀ ਆ।
ਤੇ ਕਿਵੇਂ ਬਾਈ? 15 ਕਿਲੋ ਦੀ ਗਾਰੰਟੀ ਬਾਈ ਕਹਿੰਦਾ।
ਹਾਂ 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 ਹਾਂ, ਪਰ 15 ਕਿਲੋ ਚ ਹੋਇਆ,
ਬਾਕੀ ਸਿੰਗ ਸੁੰਗ ਤੁਸੀਂ ਦੇਖ ਲਓ। ਠੀਕ ਆ, ਇਹ ਆ ਦੇਖੋ।
ਅੱਜ ਹੀ ਵਿਆਹੀ ਆ।
ਤੇ ਆਹ ਆਪਾਂ ਜਿਹੜਾ ਹੈਗਾ ਇੱਕ ਵਾਰੀ ਨਾ ਥਣਾ ਤੇ ਕੈਮਰਾ ਮਾਰ ਦਗੇ। ਤੇ ਹੁਣ ਬਾਈ ਐਂ ਦੱਸ, ਕਿੰਨਵੇਂ ਸੂਏ ਸੂਈ ਇਹ?
ਹਾਂ ਬਈ, ਸੂਆ ਬਈ ਇਹਦਾ ਦੂਜਾ ਗਾ।
ਦੂਜਾ।
ਹਾਂ ਹਾਂ, 15 ਕਿਲੋ ਦੀ ਗਾਰੰਟੀ ਆ, ਚੋਇਆ ਪਰ।
ਤੇ 15 ਕਿਲੋ ਦੀ ਗਾਰੰਟੀ ਕਹਿਣਾ ਹੈ। ਠੀਕ, ਕਿਹੜਾ ਪਿੰਡ ਤੇਰਾ?
ਪਿੰਡ ਬੁਰਜ ਮਾਨਸਾ।
ਬੁਰਜ ਮਾਨਸਾ।
ਹਾਂ, ਮੌੜ ਮੰਡੀ ਦੇ ਨਾਲ।
ਠੀਕ ਆ, ਤੇ ਕਿੰਨਾ ਮੁੱਲ ਆ ਬਾਈ?
ਮੁੱਲ ਤਾਂ ਬਈ 1.30 ਹੈਗਾ ਤੇ ਦੇਣ ਲੈਣ 1.20 ਆ, ਸਹੀ ਜਮਾ ਸਹੀ ਲੈਣ ਦੇਣ 1.15 ਹੀ ਆ।
ਅੱਛਾ ਠੀਕ ਆ, ਤੇ ਹੋਰ ਕੋਈ ਪਸ਼ੂ ਮਤਲਬ ਹੈਗਾ ਹੋਰ ਕੋਈ?
ਹਾਂ ਹਾਂ ਹਾਂ, ਗੱਭਣ ਝੋਟੀ ਇੱਕ ਆ।
ਠੀਕ ਆ, ਲੈ ਉਹ ਵੀ ਦਿਖਾ ਦੇ ਫਿਰ।
ਠੀਕ।
ਤੇ ਇੱਕ ਦੋਸਤੋ ਆਹ ਮੱਝ ਹੈ ਬਾਈ ਕੋਲੇ, ਇੱਧਰ ਹੀ ਲੈ ਜਾ ਬਾਈ, ਮੰਡੀ ਦੇ ਵਿੱਚ ਲੈ ਕੇ ਆਇਆ, ਗੱਬਣ ਮੱਝ ਹੈਗੀ।
ਇਹਦੇ
ਤੁਸੀਂ ਆਪ ਚੈੱਕ ਕਰ ਲਓ ਕੀ ਡਿਟੇਲ ਰਹਿੰਦੀ ਆ, ਉਹ ਆਪਾਂ ਕਰਦੇ ਆ ਪਤਾ।
10 ਦਿਨ ਰਹਿ ਗਏ ਬਈ,
ਥੱਲੋਂ ਤਾਂ ਨੇੜੋਂ ਲਾ ਦਈਏ ਕੈਮਰਾ ਹੈ, 10 ਦਿਨ ਲੈ ਜੂ ਬਾਈ ਕਹਿੰਦਾ।
10 ਦਿਨ ਲੈ ਜੂਗੀ, 10 ਦਿਨ ਪਏ ਆ ਹਜੇ।
ਬਣਦੇ ਵੀ ਬਣਦੇ ਕਰਾਂ। ਤੇ ਬਾਈ ਜੇ ਆਪਾਂ ਆਹ ਗੱਲ ਕਰੀਏ, ਜਿਹੜੀ ਆਹ ਮੱਝ ਹੈ ਕਿੰਨਵੇਂ ਸੂਏ ਸੂਣਾ?
ਇਹਦਾ ਬਈ ਤੀਜਾ ਸੂਆ ਗਾ।
ਤੀਜਾ ਸੂਆ।
ਹਾਂ ਹਾਂ,
ਪਾ ਦੂਗੀ 11-12 ਕਿਲੋ ਦੁੱਧ ਖੁੱਲਾ?
ਮਹਾ 12-13 ਕਿਲੋ ਚੋਇਆ ਪਰ ਖੁੱਲਾ ਜਾਵਾਂ।
ਅੱਛਾ, 12-13 ਕਿਲੋ ਹੀ ਮੰਨ ਕੇ ਚੱਲ। ਤੇ ਇਹਦਾ ਕਿੰਨਾ ਰੇਟ ਆ?
ਹਾਂ ਹਾਂ ਹਾਂ, ਇਹਦਾ ਰੇਟ ਤਾਂ 1.30 ਇਹਦਾ ਵੀ, ਇਹ 1.20 ਦੀ ਦੇ ਦਿਆਂਗੇ।
ਅੱਛਾ, ਦੇਂਗਾ ਕਿੰਨੇ ਦੀ? ਨੰਬਰ ਬੋਲ ਦੇ ਤੇਰਾ।
ਨੰਬਰ 75082 68746।
ਠੀਕ ਹੈ, ਠੀਕ ਹੈ। ਲੈ ਵੀ ਆਜੋ ਕਰ ਅੱਗੇ ਹੋਰ ਕੋਈ ਪਸ਼ੂ ਦਿਖਾਉਣੇ ਆਪਾਂ। ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਆਪਾਂ ਹੋਰ ਚੰਗੀ ਜਰਸੀ ਨਸਲ ਦੀ ਹਨਾ ਜੇ ਗਾਂ ਦਿਖਾਉਣੇ ਆ, ਮਿਕਸ ਜੀ ਪੈਂਦੀ ਮਾੜੀ ਮੋਟੀ ਜੀ, ਤੁਸੀਂ ਇਹ ਦੇਖ ਲਓ, ਅਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਮਿੱਤਰੋ। ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ। ਪਹਿਲਾਂ ਤੁਸੀਂ ਚੈੱਕ ਕਰ ਲਓ ਕਿਹੇ ਜੀ ਹੈਗੀ ਗਾਂ ਹਨਾ, ਸੋਹਣੀ ਆ, ਕੱਚੀ ਆ ਹਜੇ, ਖੀਰੀ ਆ ਦੰਦੋਂ। ਜੇ ਆਪਾਂ ਗੱਲ ਕਰੀਏ ਦੰਦ ਹਜੇ ਕੋਈ ਵੀ ਸਿੱਟਿਆ ਨਹੀਂ ਹੈਗਾ। ਤੇ ਅਡਰ ਕੁਆਲਿਟੀ ਬਹੁਤ ਸੋਹਣੀ ਆ, ਬਹੁਤ ਸੋਹਣੀ ਤਿਆਰ ਹੋਣਾ ਇਹਨੇ ਗਾਂ ਨੇ। ਆਜੋ ਕਰਾਈਏ ਬਾਈ ਨਾਲ ਗੱਲਬਾਤ ਕੀ ਡਿਟੇਲ ਰਹਿੰਦੀ ਆ।
ਸੀਲ ਠੰਡੀ ਬਹੁਤ ਹੈ ਜੀ।
ਤੇ ਬਾਈ ਠੰਡੀ ਠੁੰਡੀ ਤਾਂ ਪੂਰੀ ਆ ਹਨਾ।
ਹਾਂਜੀ, ਪੂਰੀ ਸੀ।
ਕਿਹੜਾ ਪਿੰਡ ਆ ਬਾਈ ਤੇਰਾ?
ਪਿੰਡ ਵਾੜਾ ਕਿਸ਼ਨਪੁਰਾ ਜੀ।
ਬਾੜਾ ਕਿਸ਼ਨਪੁਰਾ। ਤੇ ਜੇ ਗੱਲ ਕਰੀਏ ਬਾਈ ਹੁਣ ਇਹਦਾ, ਜੇ ਆਖ ਕੇ ਪਹਿਲੇ ਸੂਏ ਸੂਣਾ, ਕਿੰਨਾ ਕੁ ਦੁੱਧ ਪਾ ਦੂਗੀ?
ਹਾਂਜੀ ਹਾਂਜੀ, ਬਸ ਇਹ 20 ਤੋਂ ਬਾਹਰ ਹੀ ਪਾਊਗੀ।
20 ਤੋਂ ਬਾਹਰ ਪਾ ਦੂ ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਉਹ ਮੈਨੂੰ ਐਂ ਦੱਸ ਇਹਦਾ ਮੁੱਲ ਕਿੰਨਾ ਗਾ? ਹਾਂ ਨਾਲ ਵਾਲਾ ਮੁੱਲ ਇਹਦਾ ਦੱਸ
ਮੁੱਲ ਜੀ ਇਹਦਾ 90,000 ਰੁਪਇਆ ਕਰਦੇ।
ਦੇਂਗਾ ਕਿੰਨੇ ਦੀ?
ਨਹੀਂ ਮੰਨ ਗਏ ਜੀ, ਮਾੜਾ ਮੋਟਾ ਮਾਨਤਾਨ ਹੋ ਬਾਲਾ ਨਹੀਂ ਆਉਂਦਾ।
ਕਹਿ ਦੇ ਹਾਂ ਨਾ ਦੱਸ ਦੇ ਬਸ,
80 ਦੇ 80 ਦੇ ਦੇ ਦਾਂਗੇ, 80 ਦੇ 85 75 088 ਜੀ, 88642 ਜੀ।
ਨੰਬਰ ਬੋਲ ਦੇ। ਠੀਕ ਆ, ਬਣਦੇ ਵੀ। ਲੈ ਵੀ ਮਿੱਤਰੋ ਗਾਂ ਜਿਹੜੀ ਹੈਗੀ ਹੈ ਨਾ ਪਹਿਲੇ ਸੂਏ ਸੂਣਾ ਹਜੇ, ਦੰਦੋਂ ਖੀਰੀ ਆ, ਬਹੁਤ ਜ਼ਿਆਦਾ ਚੰਗੀ ਹੈ। ਤੁਸੀਂ ਆਪ ਦੇਖ ਲਓ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਆਜੋ ਅੱਗੇ ਹੋਰ ਕੋਈ ਪਸ਼ੂ ਦਿਖਾਉਣੇ ਆ। ਲੈ ਵੀ ਇੱਕ ਮੱਝ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਗੇ।
ਬੰਦੇ ਹੈਗੇ ਬਾਹਰ ਦੇ ਤੇ ਦੇਖਦੇ ਆ ਕੀ ਉਹ ਗੱਲਬਾਤ ਰਹਿੰਦੀ ਹੈ। ਗੱਭਣ ਮੱਝ ਮੋੜ ਲਾ ਕਰਾਂ। ਉਹ ਜੇ ਗੱਲ ਕਰੀਏ ਕੁੰਡੀ ਆ, ਜਾਤ ਕੁਆਲਿਟੀ ਚੰਗੀ ਹੈਗੀ, ਸਿੰਗਾਂ ਦੀ ਕੁੰਡੀ ਆ। ਕਿੰਨਵੇਂ ਸੂਆ ਸੂਗੀ ਪ੍ਰਧਾਨ?
ਦੂਜੇ ਸੂਏ ਬਾਈ ਜੀ।
ਦੂਜਾ ਸੂਆ। ਤੇ ਕਿਹੜਾ ਪਿੰਡ ਆ ਤੇਰਾ?
ਹਾਂਜੀ, ਜੰਡ ਵਾਲਾ ਬਿਸ਼ਨੋਈ ਹੈ ਜੀ।
ਠੀਕ ਆ।
ਹਾਂਜੀ, ਨਹੀਂ ਜੀ, ਹਰਿਆਣਾ।
ਤੇ ਰਾਜਸਥਾਨ ਹਰਿਆਣੇ ਚ ਆ? ਠੀਕ ਆ।
ਹਾਂਜੀ, ਬਾਰਡਰ ਤੇ।
ਤੇ ਕਿੰਨਾ ਮੁੱਲ ਹਾਂ ਨਾ ਇਹਦਾ?
ਮੁੱਲ ਤਾਂ ਜੀ 72,000।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂ, ਦੇਣੀ 68,000 ਦੀ।
ਠੀਕ ਆ।
ਹਾਂ, 9996408719।
ਨੰਬਰ ਕਿੰਨਾ ਤੇਰਾ? ਠੀਕ ਹੈ। ਲੈ ਵੀ ਇੱਕ ਵਾਰੀ ਸਾਨੂੰ ਹੋਰ ਮਾੜੀ ਜਿਹੀ ਗਾਹਾਂ ਤੋਰ ਕੇ ਦਿਖਾ ਦੇ, ਸੂਣ ਵਾਲੀ ਹੈ। ਕਿੰਨੇ ਕੁ ਦਿਨ ਲੈ ਜੂਗੀ?
ਬਸ 2-3 ਦਿਨ ਕੱਢੂਗੀ ਜੀ।
2-3 ਦਿਨ ਕੱਢੂਗੀ ਮਿੱਤਰੋ, ਬਾਈ ਕਹਿੰਦਾ ਹਨਾ। ਤੇ ਦੁੱਧ ਮੈਨੂੰ ਐਂ ਲੱਗਦਾ ਵੀ ਇਹ ਨਿੱਕੀ ਜੀ ਮੱਝ ਹੈ ਜਿਵੇਂ ਹਨਾ, 11-12 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਆਜੋ ਅੱਗੇ ਹੋਰ ਪਸ਼ੂ ਦਿਖਾਉਣੇ ਆਪਾਂ। ਲੈ ਵੀ ਮਿੱਤਰੋ ਤੁਹਾਨੂੰ ਇੱਕ ਗਾਂ ਆਪਾਂ ਹੋਰ ਦਿਖਾਉਣੇ ਆ, ਬਹੁਤ ਜ਼ਿਆਦਾ ਚੰਗੀ ਕੱਦ ਕਾਠ ਵਾਲੀ, ਤੁਸੀਂ ਆਪ ਦੇਖ ਲਓ। ਤੇ ਪਹਿਲਾਂ ਤੋਰ ਕੇ ਦਿਖਾਉਣੇ, ਆਜਾ ਵੀ ਤੋਰ ਲਾ ਕਰਾਂ। ਸੂਈ ਹੋਈ ਹੈ ਗਾਂ ਤੇ ਤੁਸੀਂ ਆਪ ਦੇਖ ਲਓ। ਕੱਲ ਹੀ ਸੂਈ ਹੈ ਬਾਈ? ਕੱਲ ਸੂਈ ਹੋਈ ਗਾਂ ਗੀ। ਤੇ ਜਿਵੇਂ ਆਖ ਗਈ ਨਾ, ਆਹ ਦੇਖੋ ਤੁਸੀਂ ਆਰਡਰ ਕੁਆਲਿਟੀ ਚੈੱਕ ਕਰ ਲਓ।
ਦੇਖੀ ਬਾਈ, ਕਰੀ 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 ਕਰੀ, ਗਾਹਾਂ ਤਾਂ ਕਰ ਲਾ।
ਤੇ ਬਹੁਤ ਸੋਹਣਾ ਕੱਦ ਕਾਠ ਹੈ, ਬਾਕੀ ਨਾ ਬਿਊਟੀ ਬਹੁਤ ਹੈ ਗਾਂ ਦੇ ਵਿੱਚ। ਤੇ ਆਹ ਦੇਖੋ ਮੰਡੀ ਦੇ ਵਿੱਚ ਬਾਈ ਲੈ ਕੇ ਆਇਆਗਾ। ਤੇ ਕੀ ਡਿਟੇਲ ਹੈ ਪੁੱਛਦੇ ਆ।
ਡਰਦੀ ਆ ਥੋੜਾ।
ਦੁੱਧ ਚੰਗਾ ਪਾ ਦੂ। ਕਿੰਨਵੇਂ ਸੂਏ ਬਈ ਆਹ ਗਾਂ ਸੂਈ ਹੈ?
ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ।
ਹਾਂਜੀ, ਪਲੂਨ ਨੇ ਪਾਇਆ ਬਾਈ 40 ਕਿਲੋ।
ਕਿੰਨਾ ਕੁ ਦੁੱਧ ਪਾ ਦੂਗੀ? ਠੀਕ ਆ। ਤੇ ਜੇ ਗੱਲ ਕਰੀਏ ਹੁਣ ਇਹ ਕੱਲ ਹੀ ਸੂਈ ਹੈਗੀ।
ਕੱਲ ਸੂਈ ਆ ਜੀ।
ਪਿੰਡ ਕਿਹੜਾ ਆਪਣਾ?
ਮਹਾਰਾਜ ਆ ਰਾਮਪੁਰਾ ਜੀ।
ਮਹਾਰਾਜ ਆ ਬਾਈ ਦਾ ਪਿੰਡ। ਤੇ ਹੁਣ ਦੁੱਧ ਮਤਲਬ ਕਿੰਨਾ ਕੁ ਪਾ ਸਕਦੀ ਹੈ?
ਕੱਲ 15 ਕਿਲੋ ਬੋਲਾ ਕੱਢਿਆ ਹੋਊ ਬਾਈ, ਕੱਢਤਾ ਬੱਚੀ ਦਿੱਤੀ ਆ ਜੀ।
ਬੌਲਾ ਕੱਢਤਾ ਹਜੇ। ਠੀਕ ਹੈ। ਤੇ ਜੇ ਗੱਲ ਕਰੀਏ ਬਾਈ ਹੁਣ ਫਿਰ ਇਹ ਕਿੰਨੇ ਦੀ ਸੇਲ ਕਰੇਗਾ?
ਇਹਦਾ ਮੁੱਲ 180 ਹੈ ਜੀ।
1,80,000। ਬਹੁਤ ਮੁੱਲ ਆ ਬਾਈ ਫਿਰ।
ਗਾਂ ਵੀ ਚੰਗੀ ਆ ਬਾਈ ਯਾਰ, ਦੋ ਗਾਂ ਵਰਗੀ ਆ।
ਅੱਛਾ ਠੀਕ ਆ। ਤੇ ਨੰਬਰ ਬੋਲ ਤੇ ਚੱਲ।
88476 33127।
ਠੀਕ ਆ ਬਾਈ। ਆਜੋ ਵੀ ਅੱਗੇ ਆਪਾਂ ਹੋਰ ਕੋਈ ਚੰਗਾ ਪਸ਼ੂ ਦਿਖਾਉਣੇ ਆ। ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਵਹਿੜ ਦਿਖਾਉਣਾ। ਵਹਿੜ ਤੁਸੀਂ ਆਪ ਦੇਖ ਲਓ ਬਾਈ, ਤੋਰੀ ਮਾੜੀ ਜੀ ਕਰਾਂ, ਘੋੜੇ ਵਾਂਗੂ ਖੜੀ ਆ ਹਨਾ, ਬਹੁਤ ਉੱਚਾ ਕੱਦ ਕਾਠ ਹੈਗੀ। ਕੀ ਡਿਟੇਲ ਰਹਿੰਦੀ ਆਪਾਂ ਤੁਹਾਨੂੰ ਮਾੜੀ ਜਿਹੀ ਆਰਡਰ ਕੁਆਲਿਟੀ ਦਿਖਾ ਦਈਏ। ਸੂਣ ਵਾਲੀ ਹੈਗੀ, ਬਹੁਤ ਉੱਚਾ ਕੱਦ ਹੈਗਾ, ਮੋਢੇ ਤੋਂ ਪਾਰ ਜਾਂਦੀ ਆ। ਤੁਸੀਂ ਦੇਖ ਲਓ, ਹੁਣ ਦੇਖ ਲਓ ਤੁਸੀਂ ਹਨਾ, ਬਹੁਤ ਸੋਹਣੀਆਂ ਵਹਿੜਾਂ ਆਉਂਦੀਆਂ ਡੱਬਵਾਲੀ ਪਸ਼ੂ ਮੰਡੀ ਦੇ ਉੱਤੇ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਤੇ ਬਾਈ ਕਿਹੜੇ ਸੂਏ ਸੂਣਾ ਇਹਨੇ?
ਪਹਿਲੇ ਸੂਆ ਸੂਣਾ ਵੀਰ ਜੀ।
ਪਹਿਲਾ ਸੂਆ ਸੂਊਗੀ। ਤੇ ਜੇ ਗੱਲ ਕਰੀਏ ਕਿੰਨਾ ਕੁ ਦੁੱਧ ਪਾ ਦੂਗੀ?
ਹਾਂਜੀ, 28-29 ਕਿਲੋ ਆਰਾਮਦਾਰੀ ਨਾਲ ਪਾ ਦਿਓ ਜੀ।
28-29 ਕਿਲੋ।
ਹਾਂਜੀ, ਕ੍ਰੋਸ ਸਾਹੀਵਾਲ ਕ੍ਰੋਸ ਹੈ ਜੀ।
ਤੇ ਕ੍ਰਾਸ ਆ ਗਈ ਹਨਾ। ਤੇ ਕਿੰਨਾ ਮੁੱਲ ਆ ਬਾਈ ਦਾ?
ਮੁੱਲ 75,000 ਰੁਪਏ ਜੀ।
75,000 ਰੁਪਿਆ।
ਹਾਂਜੀ,
ਤੁਸੀਂ ਆਪ ਦੇਖ ਲਓ ਬਾਈ। ਕਿਹੜਾ ਪਿੰਡ ਹੈਗਾ?
ਵੜਿੰਗ ਪਿੰਡ ਹੈ ਜੀ।
ਬੜਿੰਗ ਪਿੰਡ ਆ ਬਾਈ ਦਾ। 75,000 ਰੁਪਿਆ ਮੰਗਦਾ। ਲੈ ਜਾ ਬਾਈ ਇੱਧਰ। ਤੇ ਅੱਜ ਆਪਾਂ ਤੁਹਾਨੂੰ ਬਸ ਇਹੀ ਦਿਖਾਉਣੇ ਆ ਵੀ ਕਿਹੇ ਜਿਹੇ ਪਸ਼ੂ ਇੱਥੇ ਆਏ ਹੋਏ ਆ ਹਨਾ। ਤੇ ਬੜਿੰਗਾਂ ਤੋਂ ਆ ਬਾਈ। ਤੇ ਆਜੋ ਅੱਗੇ ਆਪਾਂ ਹੋਰ ਕੋਈ ਚੰਗਾ ਪਸ਼ੂ ਤੁਹਾਨੂੰ ਦਿਖਾਉਣੇ ਹੈਗੇ।